ਹੁਣ ਤੱਕ ਆਪ ਸਭ ਨੇ ਇਹ ਸੁਣ ਲਿਆ ਹੈ ਕਿ Nehklank kalki ਅਵਤਾਰ ਮਾਤ ਲੋਕ ਵਿੱਚ ਆ ਗਏ ਨੇ ਤੇ ਉਹਨਾਂ ਨੇ ਆਪਣਾ ਪ੍ਰਗਟਾਵਾ ਆਪ ਕੀਤਾ। ਦੁਨੀਆ ਵਿੱਚ ਆਪਣੇ ਭਗਤਾਂ ਦੇ ਲੈਣੇ ਦੇਣੇ ਦੇਣ ਲਈ ਇੱਥੇ ਹੀ ਨਹੀਂ, ਵਿਦੇਸ਼ਾਂ ਦੀ ਯਾਤਰਾ ਵੀ ਕਰਨੀ ਪਈ। ਤਿੰਨ ਵਿਦੇਸ਼ੀ ਟੂਰ ਕੀਤੇ, ਜਿੱਥੇ ਗੁਰੂ ਅਵਤਾਰ ਪੈਗੰਬਰਾਂ ਦੇ ਲੇਖ ਸਨ, ਉੱਥੇ ਜਾ ਕੇ ਪੂਰੇ ਕੀਤੇ। ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ ਕਿ ਨੰਬਰਦਾਰ ਪ੍ਰੀਤਮ ਸਿੰਘ ਜੇਠੂਵਾਲ ਵਾਲੇ ਨੇ ਪਾਤਸ਼ਾਹ ਦਾ ਇਮਤਿਹਾਨ ਲਿਆ ਕਿ Nehklank ਹਨ ਤੇ ਉਹਨਾਂ ਦੇ ਕੇਸਾਂ ਨੂੰ ਅੱਗ ਲਾ ਕੇ ਵੇਖੀ ਸੀ। ਫੇਰ ਪਾਤਸ਼ਾਹ ਨੂੰ ਕਿਸੇ ਨੇ ਕਿਹਾ ਕਿ ਜੇ Nehklank ਹਨ ਤਾਂ ਜ਼ਹਿਰ ਖਾਣ, ਨੌ ਰਤੀਆਂ ਜ਼ਹਿਰ ਵੀ ਖਾਧੀ ਪਾਤਸ਼ਾਹ ਨੇ। ਕਦੇ ਇਹ ਕਿਸੇ ਵੀ ਵਿਗਿਆਨ ਵਿਗਿਆਨੀ ਨੇ ਜਾਂ ਡਾਕਟਰਾਂ ਨੇ ਇਹ ਚੀਜ਼ ਨਹੀਂ ਵੇਖੀ ਕਿ ਇੱਕ ਸਰੀਰ ਦੀ ਨਬਜ ਵੀ ਬੰਦ ਹੋਵੇ, ਨੇਤਰ ਵੀ ਬੰਦ ਹੋਣ ਤੇ ਉਹ ਖੇਡ ਕਰਦਾ ਹੋਵੇ। ਇਹ ਸਾਰੇ ਪੁਰਾਣੇ ਭਗਤ ਜੋ ਬੈਠੇ ਹਨ, ਉਹਨਾਂ ਨੇ ਇਹ ਖੇਡ ਆਪਣੀ ਅੱਖੀਂ ਵੇਖੇ ਹਨ ਕਿ ਪਾਤਸ਼ਾਹ ਜਦੋਂ ਵਿਹਾਰ ਕਰਦੇ, ਨੇਤਰ ਵੀ ਬੰਦ ਤੇ ਨਬਜ ਵੀ ਬੰਦ। ਜੇ ਨਬਜ ਬੰਦ ਹੈ ਸਰੀਰ ਤਾਂ ਤਾਂ ਇਸ ਤਰ੍ਹਾਂ ਹੀ ਪਾਤਸ਼ਾਹ ਨੇ ਜਿਸ ਤਰ੍ਹਾਂ ਅੱਜ ਗੱਲ ਕੀਤੀ ਕਿ ਚਾਲੀ ਦਿਨ ਪਾਤਸ਼ਾਹ ਦੇ ਸਰੀਰ ਨੂੰ ਬੁਖਾਰ ਆਇਆ ਤਾਂ ਅਜੀਤ ਸਿੰਘ ਬਟਾਲੇ ਵਾਲਾ ਬੇਨਤੀ ਕਰਦਾ ਕਿ ਪਾਤਸ਼ਾਹ, ਸਤਿਗੁਰੂ ਨੂੰ ਵੀ ਬੁਖਾਰ ਆ ਜਾਂਦਾ ਹੈ। ਤੇ ਪਾਤਸ਼ਾਹ ਨੇ ਉਸ ਵੇਲੇ ਹਰਬਾਣੀ ਲਿਖਾਈ, ਇਹਨੂੰ ਧਿਆਨ ਨਾਲ ਸੁਣਨਾ ਇਹ ਕੀ ਕਹਿੰਦੇ ਹਨ ਅਕਾਲ ਪੁਰਖ। ਇਸ ਸਰੀਰ ਨੂੰ ਕੋਈ ਕਹੇ ਚੰਗਾ, ਕੋਈ ਕਹੇ ਮਾੜਾ, ਉਂਗਲਾਂ ਸਾਰੇ ਰਹੇ ਠਾਈਆ। ਕੋਈ ਕਹੇ ਸਤਿਗੁਰ, ਕੋਈ ਕਹੇ ਲਾੜਾ, ਕੋਈ ਕਹੇ ਪਾਰਬ੍ਰਹਮ, ਪਤ ਪਰਮੇਸ਼ਵਰ ਸੋਭਾ ਪਾਈ। ਇਹ ਬੀਬੀਆਂ ਗੱਲਾਂ ਨਾ ਕਰੋ। ਉਹ ਅਮਰੀਕ ਉਧਰ ਜਾ ਕੇ ਬੈਠ, ਪਰੇ ਜਾ ਕੇ। ਕੋਈ ਕਹੇ ਖੇਲ ਕਰੇ ਲਾ ਅਗੰਮੀ ਖਾੜਾ, ਆਪਣੀ ਕਾਰ ਕਮਾਈਆ। ਕੋਈ ਕਹੇ ਇਹ ਭਰਿਆ ਪੰਚ ਵਿਕਾਰ ਧਾੜਾ, ਇਹਦੇ ਵਿੱਚ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ। ਕੋਈ ਕਹੇ ਕਿ ਬੰਦਿਆਂ ਵਰਗਾ ਬੰਦਾ ਹੈ, ਇਹਦਾ ਮਤਲਬ। ਕੋਈ ਕਹੇ ਭਰਿਆ ਪੰਚ ਵਿਕਾਰ ਧਾੜਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹਲਕਾਈਆ। ਕੋਈ ਕਹੇ ਇਹ ਖੇਲ ਬਹੱਤਰ ਨਾੜਾ, ਤੱਤਾਂ ਵਰਗਾ ਤੱਤ ਸੋਭਾ ਪਾਈਆ। ਕੋਈ ਕਹੇ ਇਹ ਫਿਰਦਾ ਜੰਗਲ ਜੂਹਾਂ ਪਹਾੜਾਂ, ਭਜੇ ਵਾਹ ਥਾਂ ਥਾਈਆਂ। ਪਰ ਅੱਗੇ ਪਾਤਸ਼ਾਹ ਕੀ ਕਹਿੰਦੇ ਹਨ, ਇਸ ਨੂੰ ਸਮਝਣਾ। ਪਰ ਇਹ ਖੇਲ ਸਾਰਾ, ਪਰ ਇਹ ਸਾਰਾ ਖੇਲ ਉਸੇ ਦਾ ਅਪਰੰਪਾਰਾ, ਜਿਸ ਅਪਰੰਪਰ ਆਪਣੀ ਬਣਤ ਬਣਾਈ ਆ। ਉਹਦਾ ਖੇਲ ਹੈ ਅਪਰੰਪਰ ਨੇ, ਜਿਸ ਨੇ ਆਪਣੀ ਬਣਤ ਆਪ ਬਣਾਈ। ਜਿਹੜਾ ਅੰਦਰ ਬਾਹਰ ਗੁਪਤ ਜ਼ਾਹਰਾ, ਉਹ ਆਪਣੀ ਕਾਰ ਕਮਾਈ ਆ। ਤੁਸੀਂ ਜੋ ਮਰਜ਼ੀ ਕਹੀ ਜਾਓ, ਪਾਤਸ਼ਾਹ ਕਹਿੰਦੇ ਜਿਹੜਾ ਅੰਦਰ ਬਾਹਰ ਗੁਪਤ ਜ਼ਾਹਰਾ, ਉਹ ਆਪਣੀ ਕਾਰ ਕਮਾਈ ਆ। ਦੁੱਖ ਸੁੱਖ ਦਾ ਜਿਹੜਾ ਸਹਾਰਾ, ਰਸੀਆ ਭੋਗੀਆ ਆਪਣੀ ਕਰਨੀ ਵਿੱਚ ਆਪਣਾ ਆਪ ਰਖਾਈ ਆ। ਤੇ ਆਪਾਂ ਕਹਿੰਦੇ ਆ ਪਾਤਸ਼ਾਹ ਬੁਖਾਰ ਕਿਉਂ ਹੋ ਗਿਆ, ਅੱਗੇ ਦੱਸਣਗੇ ਗੱਲ। ਇਹ ਧਾਰ ਸੰਸਾਰ ਵਿਹਾਰ, ਜੁਗ ਜੁਗ ਚੱਲਦੀ ਰਹੀ ਕਾਰਾ, ਕਰਨੀ ਕਰਤਾ ਆਪ ਭੁਗਤਾਈਆ। ਸਾਹਿਬ ਸੱਚੇ ਪਾਤਸ਼ਾਹ ਨੇ ਕਿੰਨੇ ਦਿਨ ਕੋਈ ਭੋਜਨ ਨਹੀਂ ਖਾਧਾ, ਤੇ ਇਹ ਕਰਨੀ ਕਰਤਾ ਜੁਗ ਜੁਗ, ਪਾਤਸ਼ਾਹ ਕਹਿੰਦੇ ਉੱਥੇ ਜੋ ਕੀਤਾ ਕਿ ਇਹ ਜੁਗ ਜੁਗ ਜਿੰਨੇ ਗੁਰ ਅਵਤਾਰ ਪੈਗੰਬਰ ਆਏ, ਇਸ ਤਰ੍ਹਾਂ ਖੇਡ ਕਰਦੇ ਗਏ। ਭਾਵੇਂ ਤਾਪ ਹੋਵੇ, ਭਾਵੇਂ ਉਹਨੂੰ ਕਹੋ ਬੁਖਾਰਾ, ਭਾਵੇਂ ਅਗਨੀ ਤੱਤ ਜਲਾਈ ਆ, ਚਾਹੇ ਉਸ ਨੂੰ ਬੁਖਾਰ ਕਹੋ ਚਾਹੇ ਤਾਪ ਕਹੋ। ਤੇ ਅੱਗੇ ਪ੍ਰਭੂ ਕੀ ਕਹਿੰਦੇ ਹਨ, ਹੁਣ ਸੁਣ ਲਓ ਕਿ ਜੇ ਮੈਨੂੰ ਕਹਿੰਦੇ ਹੋ ਸ਼ਬਦ ਸਤਿਗੁਰ ਹੈ, ਜੇ ਸ਼ਬਦ ਹੈ ਤੇ ਸ਼ਬਦ ਗੁਰੂ ਦੁਆਰਾ ਦੁੱਖ ਰੋਗ ਨਾ ਲਾਗੇ ਰਾਈਆ। ਜੇ ਸ਼ਬਦ ਹੋਵੇ ਉਸ ਨੂੰ ਤਾਂ ਦੁੱਖ ਰੋਗ ਲੱਗਦਾ ਨਹੀਂ। ਜੇ ਜੋਤ ਹੈ, ਜੋਤ ਨੂਰ ਉਜਿਆਰਾ, ਨੂਰੋ ਨੂਰ ਡਗਮਗਾਈਆ। ਜੇ ਤਤ ਹੈ, ਜੇ ਤਤ ਸਮਝ ਲਓ, ਪਾਤਸ਼ਾਹ ਕਹਿੰਦੇ ਸ਼ਬਦ ਸਮਝ ਲਓ, ਉਹਨੂੰ ਤਾਂ ਦੁੱਖ ਰੋਗ ਲੱਗਦਾ ਨਹੀਂ। ਜੇ ਜੋਤ ਹੈ, ਜੋਤ ਨੂਰ ਉਜਿਆਰਾ, ਨੂਰੋ ਨੂਰ ਡਗਮਗਾਈਆ। ਜੇ ਤਤ ਹੈ, ਤਤ ਕਰਕੇ ਖੇਡ ਕਰ ਰਿਹਾ ਹੈ, ਜੇ ਤਤ ਹੈ ਤੇ ਜਗਤ ਵਾਲਾ ਖੇਲ ਅਪਾਰਾ, ਤਾੜੀ ਦਿਓ ਲਗਾਈਆ। ਕਿਉਂ? ਜੇ ਪਾਤਸ਼ਾਹ ਥੱਲੇ ਬੈਠੇ ਨੇ ਤੇ ਆਪਣੇ ਸਰੀਰ ਨੂੰ ਪੌਣ ਰੂਪ ਉਠਾ ਕੇ ਸਿੰਘਾਸਨ ਤੇ ਬੈਠਦੇ ਨੇ। ਪਾਤਸ਼ਾਹ ਦਾ ਪੌਣ ਰੂਪ ਸਰੀਰ ਇਸ ਤਰ੍ਹਾਂ ਚੱਲਦਾ ਭਗਤ ਦਵਾਰ 'ਚ ਦੇਖਿਆ ਗੁਰਸਿੱਖਾਂ ਨੇ। ਪਾਤਸ਼ਾਹ ਜੇ ਤਤ ਹੈ ਤੇ ਜਗਤ ਵਾਲਾ ਖੇਲ ਅਪਾਰਾ, ਜਗਤ ਦਾ ਮੈਂ ਅਪਾਰ ਖੇਡ ਕਰ ਰਿਹਾ, ਫਿਰ ਤਾੜੀ ਵਜਾਓ ਕਿ ਤਤ ਵੀ ਇਸ ਤਰ੍ਹਾਂ ਉੱਪਰ ਪੌਣ ਰੂਪ ਬਣ ਜਾਂਦੇ ਆ, ਹਵਾ ਵਿੱਚ ਉੱਡ ਕੇ ਆਪਣਾ ਸਰੀਰ ਇੱਥੋਂ ਥੱਲੇ ਚੱਕਿਆ, ਸਿੰਘਾਸਨ ਤੇ ਬੈਠ ਗਏ। ਜੇ ਤਤ ਹੈ ਤੇ ਜਗਤ ਵਾਲਾ ਖੇਲ ਅਪਾਰਾ, ਤਾੜੀ ਦਿਓ ਲਗਾਈ ਆ। ਇਹ ਹੁਕਮ ਮੰਨਣ ਦੀ ਧਾਰਾ, ਇਹ ਹੁਕਮ ਮੰਨਣ ਦੀ ਧਾਰਾ ਸਭ ਨੂੰ ਰਿਹਾ ਸਮਝਾਈ। ਤਾਂ ਪਾਤਸ਼ਾਹ ਨੇ ਸਾਰਾ ਸਮਝਾ ਰਿਹਾ। ਪਾਤਸ਼ਾਹ ਕਹਿੰਦੇ ਇਹ ਹੁਕਮ ਮੰਨਣ ਦੀ ਧਾਰਾ ਸਭ ਨੂੰ ਰਿਹਾ ਸਮਝਾਈ ਆ। ਇੱਕ ਦਾ ਇੱਕ ਨਾਲ ਪਿਆਰਾ, ਇੱਕ ਅਕਾਲ ਪੁਰਖ ਤੇ ਇੱਕ ਗੋਬਿੰਦ, ਇੱਕ ਦਾ ਇੱਕ ਨਾਲ ਪਿਆਰਾ, ਇੱਕ ਇੱਕ ਵਿੱਚ ਸਮਾਈ ਆ। ਇਸ ਇੱਕ ਦਾ ਤੁਹਾਡੇ ਨਾਲ ਵਿਹਾਰਾ, ਕਿਉਂ ਬੈਠੇ ਮੁਖ ਭੁਆਈ ਆ। ਇੱਕ ਦਾ ਇੱਕ ਨਾਲ ਵਿਹਾਰਾ, ਇਸ ਇੱਕ ਦਾ ਤੁਹਾਡੇ ਨਾਲ ਵਿਹਾਰਾ, ਕਿਉਂ ਬੈਠੇ ਮੁਖ ਭੁਆਈ ਆ। ਇੱਕ ਦਾ ਇੱਕ ਨਾਲ ਪਿਆਰਾ, ਇੱਕ ਇੱਕ ਨਾਲ ਨਿਭਾਈ ਆ। ਗੋਬਿੰਦ ਤੇ ਪੁਰਖ ਅਕਾਲ।
ਇਹ ਕੋਈ ਪੂਰਨ ਨਹੀਂ ਵਿਚਾਰਾ, ਕੁਕਰਮੀ ਕਰਮ ਕਾਂਡ ਨਾ ਕੋਈ ਵਿਖਾਈਆ। ਇਹ ਕੋਈ ਉਹ ਨਹੀਂ ਹੈ ਜਿਸ ਨੂੰ ਸਮਝਦੇ ਹੋ ਤੱਤਾਂ ਵਾਲਾ ਤੇ ਬੁਖਾਰ ਆ ਗਿਆ। ਜੋ ਕਰੇ ਕਰਾਏ ਸੋ ਕਰਨੇ ਹਾਰਾ, ਜੋ ਕਰੇ ਕਰਾਏ ਸੋ ਕਰਨੇ ਹਾਰਾ, ਖੁਦ ਮਾਲਕ ਬੇਪਰਵਾਹੀਆ। ਸਾਰੀ ਸ੍ਰਿਸ਼ਟੀ ਇਸੇ ਦੀ ਇਸਤਰੀ, ਇਸੇ ਦੀ ਇਸੇ ਦਾ ਪੁਰਖ, ਇਹੋ ਇਸ ਦੀ ਨਾਰਾ। ਸਾਰੀ ਸ੍ਰਿਸ਼ਟੀ ਇਸ ਦੀ ਇਸਤਰੀ, ਇਸ ਦੀ ਨਾਰਾ, ਇਹੋ ਮਾਤ ਪਿਤ ਭੈਣ ਭਾਈਆ। ਜਿਹੜਾ ਅੰਦਰ ਹੈ ਗੁਪਤ ਹੈ ਜ਼ਾਹਰ ਹੈ, ਜਿਹੜਾ ਅੰਦਰ ਹੈ ਗੁਪਤ ਹੈ ਜ਼ਾਹਰ ਹੈ ਬਾਹਰਾ, ਹਰ ਘਟ ਵਸਿਆ ਸਹਿ ਸੁਆਮੀ ਸੁਭਾ, ਅੰਦਰ ਬਾਹਰ ਗੁਪਤ ਜ਼ਾਹਰ। ਉਹ ਕਹਿੰਦੇ ਤੁਸੀਂ ਕਹਿੰਦੇ ਬੁਖਾਰ ਆ ਗਿਆ। ਪਾਤਸ਼ਾਹ ਅੱਗੇ ਦੱਸਣ ਫੇਰ ਉਹ ਕਰਨਗੇ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ। ਕੀ ਪੂਰਨ ਕਦੀ ਮਰਦਾ? ਕੀ ਪੂਰਨ ਕਦੀ ਮਰਦਾ? ਮਰਨ ਵਿੱਚ ਨਾ ਆਈਆ। ਇਹ ਸੜਦਾ, ਸੜਨ ਵਿੱਚ ਨਾ ਆਈਆ। ਇਹ ਡਰਦਾ, ਡਰਨ ਵਿੱਚ ਨਾ ਆਈਆ। ਡਰਨ ਵਾਲੀ ਖੇਲ ਵੇਖੀ। ਪਾਤਸ਼ਾਹ ਨੂੰ ਇੱਕ ਗੁਰਸਿੱਖ ਆਇਆ ਅੰਮ੍ਰਿਤਸਰ ਤੋਂ ਚੱਲ ਕੇ, ਕਹਿੰਦਾ ਜੇ Nehklank ਹੈ ਮੇਰੇ ਕੱਲੇ ਨਾਲ ਹੱਥ ਕਰਕੇ ਆਵੇ। ਤੇ ਪਾਤਸ਼ਾਹ ਤੇ ਜਾਣੀ ਜਾਣ, ਤੇ ਪਾਤਸ਼ਾਹ ਨੇ ਕਿਹਾ ਚਲੋ ਗੁਰਸਿੱਖੋ ਆਪਾਂ ਬਾਹਰ ਚੱਲੀਏ, ਘੁੰਮਣ ਚੱਲੀਏ। ਤੇ ਜਦੋਂ ਉਹ ਆ ਰਿਹਾ ਸੀ ਉਧਰੋਂ, ਪਾਤਸ਼ਾਹ ਨੇ ਕਿਹਾ ਤੁਸੀਂ ਪਿੱਛੇ ਇੱਥੇ ਹੀ ਖੜੇ ਰਹੋ। ਤੇ ਉਹ ਆਇਆ ਆਪਣੇ ਕੰਬਲ ਬੁੱਕਲ ਮਾਰ ਕੇ ਵਿੱਚ ਤਲਵਾਰ ਲੈ ਕੇ। ਪਾਤਸ਼ਾਹ ਕਹਿੰਦੇ ਕੀ, ਕੀ ਕਹਿੰਦਾ ਸੀ, ਮੈਂ ਕੱਲੇ ਨਾਲ ਕੱਲਾ ਮਿਲਾਂਗਾ, ਕਰ ਵਾਰ ਮੇਰੇ ਤੇ ਕਰ ਵਾਰ। ਉਹ ਐ ਹੱਥ ਕੰਬਣ ਲੱਗ ਗਏ, ਤਲਵਾਰ ਥੱਲੇ ਗਿਰ ਗਈ। ਕਹਿੰਦੇ ਕਰ ਵਾਰ, ਤਾਲ ਫੇਰ ਉਠਾ। ਸੋ ਇੱਥੇ ਪਾਤਸ਼ਾਹ ਕਹਿੰਦੇ ਹਨ, ਜਿਹੜਾ ਅੰਦਰ ਹੈ ਗੁਪਤ ਹੈ ਜ਼ਾਹਰ ਹੈ, ਹਰ ਘਟ ਵਸਿਆ ਸਹਿ ਸੁਆਮੀ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ। ਕੀ ਪੂਰਨ ਕਦੀ ਮਰਦਾ? ਕੀ ਇਹ ਸੜਦਾ? ਕੀ ਇਹ ਡਰਦਾ? ਡਰਨ ਵਿੱਚ ਨਾ ਆਈਆ। ਜਿੱਧਰ ਜਾਵਾਂ ਉਧਰ ਚੜ੍ਹਦਾ। ਪਾਤਸ਼ਾਹ ਕਹਿੰਦੇ ਜਿੱਧਰ ਜਾਵਾਂ ਉਧਰ ਚੜ੍ਹਦਾ, ਜੋਧਾ ਸੂਰਵੀਰ ਖਵਾਈਆ। ਇਹ ਖੇਲ ਨਰਾਇਣ ਨਰ ਦਾ, ਇਹ ਖੇਲ ਨਰੈਣ ਨਰ ਦਾ, ਸ਼ਾਹ ਪਾਤਸ਼ਾਹ ਆਪਣੀ ਕਾਰ ਪਤਾਈਆ, ਆਪਣੀ ਕਾਰ ਪਤਾਈਆ। ਤੇ ਜਿਹੜਾ ਬੁਖਾਰ ਉੱਥੇ ਪਾਤਸ਼ਾਹ ਹੁਣ ਗੱਲ ਕਰਦੇ ਨੇ, ਤੁਹਾਡੇ ਪਿੱਛੇ ਸਾਰੇ ਦੁੱਖ ਝੱਲਦਾ, ਤੁਹਾਡੇ ਪਿੱਛੇ ਸਾਰੇ ਦੁੱਖ ਝੱਲਦਾ, ਦੁਖੀਆਂ ਦਾ ਦਰਦ ਆਪਣੀ ਝੋਲੀ ਪਾਈਆ। ਕਿ ਮੈਂ ਆਪਣੇ ਸਰੀਰ ਨੂੰ ਬੁਖਾਰ ਕਿਉਂ ਦਿੱਤਾ ਹੈ? ਤੁਹਾਡਾ ਦੁਖੀਆਂ ਦਾ ਦਰਦ ਆਪਣੀ ਝੋਲੀ ਪਾ ਰਿਹਾ। ਤੁਹਾਡੇ ਪਿੱਛੇ ਸਾਰੇ ਦੁੱਖ ਝੱਲਦਾ, ਦੁਖੀਆਂ ਦਾ ਦਰਦ ਆਪਣੀ ਝੋਲੀ ਪਾਈਆ। ਤੇ, ਤੇ ਗੋਬਿੰਦ ਦਾ ਬਚਨ ਪੂਰਾ ਕਰਦਾ, ਜੋ ਵਾਅਦਾ ਕੀਤਾ ਸੀ ਗੁਜਰੀ ਮਾਤਾ ਨਾਲ ਗੋਬਿੰਦ ਪਾਤਸ਼ਾਹ ਨੇ। ਤੇ ਗੋਬਿੰਦ ਦਾ ਬਚਨ ਪੂਰਾ ਕਰਦਾ, ਜੋ ਗੁਜਰੀ ਨਾਲ ਵਾਅਦਾ ਕਰਕੇ ਘੁੱਟ ਨਾਲ ਘੁੱਟ ਕਰਕੇ ਮਾਂ ਨੂੰ ਗਿਆ ਸਮਝਾਈਆ ਕਿ ਮੈਂ ਫੇਰ ਆਵਾਂਗਾ, ਮੈਂ ਫੇਰ ਤੇਰੀ ਚੜ੍ਹਦੀ ਕਲਾ 'ਚ ਕਰ ਦੇਵਾਂਗਾ, ਫੇਰ ਤੇਰੀ ਫੁਲਵਾੜੀ ਨੂੰ ਕੋਈ ਤੈਨੂੰ ਲੁੱਟ ਨਹੀਂ ਸਕੇਗਾ। ਤੇ ਉਹ ਗੱਲ ਘੁੱਟ ਨਾਲ ਘੁੱਟ ਕੇ ਮਾਂ ਨੂੰ ਗਿਆ ਸਮਝਾਈ ਆ। ਅੱਜ ਇਹ ਖੇਲ ਨਾ ਕਰਦਾ, ਜੇ ਇਹ ਸਰੀਰ ਨੂੰ ਬੁਖਾਰ ਨਾ ਦਿੰਦਾ, ਪਾਤਸ਼ਾਹ ਕਹਿੰਦੇ ਅੱਜ ਇਹ ਖੇਲ ਨਾ ਕਰਦਾ, ਗਰੀਬ ਨਿਵਾਣਿਆਂ ਗੋਦ ਨਾ ਕੋਈ ਟਿਕਾਈ ਆ। ਜੇ ਮੈਂ ਖੇਡ ਨਾ ਕਰਦਾ, ਗਰੀਬ ਨਿਵਾਣਿਆਂ ਨੂੰ ਕੌਣ ਗੋਦੀ ਚੁੱਕਦਾ?
ਆਪਣਾ ਖੂਨ ਤੁਹਾਡਾ ਰੂਪ ਨਾ ਬਣਦਾ, ਦਰਦੀ ਦਰਦ ਕਵਣ ਖਵਾਈਆ, ਉਫ ਹਾਏ ਨਾ ਕਰਦਾ। ਕਿ ਪਾਤਸ਼ਾਹ ਕਹਿੰਦੇ, ਉਹ ਗੁਰਸਿੱਖ ਕਹਿੰਦੇ ਬੁਖਾਰ ਆਇਆ, ਪਾਤਸ਼ਾਹ ਕਹਿੰਦੇ ਉਫ ਹਾਏ ਹਾਏ ਕਰਦੇ ਨੇ। ਇੱਥੇ ਪਾਤਸ਼ਾਹ ਕੀ ਕਹਿੰਦੇ? ਉਫ ਹਾਏ ਨਾ ਕਰਦਾ, ਤੁਹਾਡੇ ਅੰਦਰ ਵੜ ਕੇ ਕਵਣ ਵੇਖ ਵਿਖਾਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ ਸਦਾ ਆਪਣੀ ਕਾਰ ਪ੍ਰਗਟਾਈਆ। ਜਿਤਨਾ ਲੱਗਾ ਦੁੱਖ ਰੋਗ ਸਰੀਰ, ਜਿਤਨਾ ਇਸ ਸਰੀਰ ਨੂੰ ਦੁੱਖ ਰੋਗ ਲੱਗਾ, ਸਰੀਰ ਇੱਕ ਦਿੱਤਾ ਜਨਾਈਆ, ਇਹ ਵੀ ਇੱਕ ਖਾਸ ਤਹਿਰੀਰ ਤਰੀਕੇ ਨਾਲ ਬਣਾਈ ਆ। ਇਹ ਵੀ ਤਰੀਕਾ ਹੈ ਪ੍ਰਭੂ ਦਾ ਤੁਹਾਡੇ ਦੁੱਖ ਰੋਗ ਦੂਰ ਕਰਨ ਦਾ। ਜਿਸ ਦਾ ਖੇਲ ਬੇਨਜ਼ੀਰ ਨਜ਼ਰ ਤੋਂ ਪਰੇ ਦੇ ਸਮਝਾਈਆ। ਜੇ ਮੈਂ ਪਾਤਸ਼ਾਹ, ਜੇ ਮੈਂ ਪਾਤਸ਼ਾਹ ਤੁਸੀਂ ਮੇਰੇ ਵਜ਼ੀਰ, ਤੇ ਦੋਹਾਂ ਦਾ ਮੇਲਾ ਸਹਿ ਸੁਭਾਈਆ। ਜੇ ਪਾਤਸ਼ਾਹ ਤੁਸੀਂ ਮੇਰੇ ਵਜ਼ੀਰ, ਵਜ਼ੀਰ ਕੌਣ ਹੁੰਦੇ ਨੇ? ਉਸ ਅਕਾਲ ਪੁਰਖ ਦੇ ਪਾਤਸ਼ਾਹ ਦੇ ਹੁਕਮ 'ਚ ਰਹਿੰਦੇ ਨੇ, ਹੁਕਮ 'ਚ ਰਹਿੰਦੇ। ਵਜ਼ੀਰ ਅਕਾਲ ਪੁਰਖ ਦੇ ਮਹਾਰਾਜ ਦੇ ਹੁਕਮ ਤੋਂ ਇੱਧਰ ਉੱਧਰ ਨਹੀਂ ਕੁਛ ਗੱਲ ਕਰ ਸਕਦਾ, ਉਹਦੇ ਹੁਕਮ ਨੂੰ ਮੰਨਣ ਲਈ ਹਰ ਵੇਲੇ ਤਿਆਰ ਹੁੰਦਾ। ਤੇ ਇਹ ਪਾਤਸ਼ਾਹ ਇਸ ਲਈ ਕਹਿ ਰਹੇ ਹਨ, ਤੇ ਜੇ ਮੈਂ ਪਾਤਸ਼ਾਹ ਤੁਸੀਂ ਮੇਰੇ ਵਜ਼ੀਰ, ਦੋਹਾਂ ਦਾ ਮੇਲਾ ਸਹਿ ਸੁਭਾਈਆ, ਜੇ ਮੈਂ ਹੀ ਤੁਹਾਡਾ ਮਾਲਕ ਅਖੀਰ, ਜੇ ਮੈਂ ਹੀ ਤੁਹਾਡਾ ਮਾਲਕ ਅਖੀਰ, ਕਿਉਂ ਨਾ ਦੁੱਖੜੇ ਤੁਹਾਡੇ ਪਹਿਲੋਂ ਦਿਆਂ ਮਿਟਾਈਆ। ਇੱਥੇ ਇਹ ਗੱਲ ਧਿਆਨ ਵਾਲੀ ਕਿ ਪਾਤਸ਼ਾਹ ਨੇ ਕੀ ਸੋਚਿਆ ਆਪਣੇ ਸਰੀਰ ਤੇ, ਜੇ ਮੈਂ ਮਾਲਕ ਤੁਹਾਡਾ ਅਖੀਰ, ਅਖੀਰ ਵੀ ਮਾਲਕ ਹਾਂ, ਇੱਥੇ ਵੀ ਮਾਲਕ ਹਾਂ, ਤੇ ਮੈਂ ਸੋਚਿਆ ਕਿਉਂ ਨਾ ਦੁੱਖੜੇ ਤੁਹਾਡੇ ਪਹਿਲੋਂ ਦਿਆਂ ਮਿਟਾਈਆ। ਉਹ ਥੋੜ੍ਹੀ ਜਿਹੀ ਖੇਲ ਕਰਕੇ, ਇਹ ਥੋੜ੍ਹੀ ਜਿਹੀ ਖੇਲ ਕੀਤੀ, ਚਾਲੀ ਦਿਨ, ਚਾਲੀ ਦਿਨ ਪੂਰੇ ਬੁਖਾਰ ਰਿਹਾ, ਥੋੜ੍ਹੀ ਜਿਹੀ ਖੇਲ ਕਰਕੇ ਤੁਹਾਡੀ ਬਦਲ ਦੇਵਾਂ ਤਕਦੀਰ, ਇਹ ਮੇਰੀ ਬੇਪਰਵਾਹੀ। ਤੁਹਾਡੀ ਤਕਦੀਰ ਬਦਲ ਦਿੱਤੀ। ਪਾਤਸ਼ਾਹ ਕਹਿੰਦੇ ਨੇ, ਜੇ ਝਾੜੀਆਂ ਪਿੱਛੇ ਲੁਕਿਆ ਕਬੀਰ, ਜਦੋਂ ਕਬੀਰ ਨੇ ਭੰਡਾਰਾ ਕੀਤਾ, ਕਬੀਰ ਨੇ ਕਿਹਾ ਵੀ ਇੰਨਾ ਮੇਰੇ ਕੋਲ ਤਾਂ ਕਿੰਨੇ ਸਾਧੂ ਆ ਰਹੇ ਨੇ, ਤੇ ਝਾੜੀਆਂ 'ਚ ਲੁਕ ਗਿਆ। ਪਾਤਸ਼ਾਹ ਕੀ ਕਹਿੰਦੇ? ਜੇ ਝਾੜੀਆਂ ਪਿੱਛੇ ਲੁਕਿਆ ਕਬੀਰ, ਉਹਲੇ ਲੁਕ ਲੁਕ ਝੱਟ ਲੰਘਾਈ ਆ। ਜੇ ਬਣ ਗਿਆ ਪੈਗੰਬਰਾਂ ਪਿੱਛੇ ਖਮੀਰ, ਆਪਣਾ ਰੂਪ ਬਦਲਾਈ ਆ। ਤੇ ਜੇ ਬਦਲ ਗਈ ਤਦਬੀਰ, ਤਰੀਕਾ ਢੰਗ ਰਿਹਾ ਸਿਖਲਾਈ ਆ। ਜੇ ਨਵਾਂ ਢੰਗ ਬਣਾ ਲਿਆ ਤੁਹਾਡੇ ਦੁੱਖ ਰੋਗ ਦੂਰ ਕਰਨ ਦਾ, ਜੇ ਤੁਹਾਨੂੰ ਚਾਲੀ ਦਿਨ ਦੁੱਖ ਰੋਗ ਝਾੜ ਦੇ ਦਿੰਦੇ ਪਾਤਸ਼ਾਹ ਵੀ ਤੁਹਾਡੇ ਦੁੱਖ ਰੋਗ ਦੂਰ ਕਰ ਰਹੇ ਹਾਂ, ਤਾਂ ਆਪਾਂ ਨੇ ਤਾਂ ਹਾਏ ਹਾਏ ਕਰਕੇ ਉੱਥੇ ਪਾਤਸ਼ਾਹ ਦੇ ਚਰਨਾਂ 'ਚ ਗਿਰ ਜਾਣਾ ਸੀ। ਪਾਤਸ਼ਾਹ ਕਹਿੰਦੇ ਮੈਂ ਤਰੀਕਾ ਢੰਗ ਰਿਹਾ ਸਿਖਲਾਈ ਆ। ਫੇਰ ਦਿਓ ਬਾਅਦ ਅਸ਼ੀਰਵਾਦ ਪ੍ਰਭੂ ਤੇਰੀ ਬੇਪਰਵਾਹੀ ਆ। ਤੇ ਫਿਰ ਅਸ਼ੀਰਵਾਦ ਪ੍ਰਭੂ ਤੁਹਾਨੂੰ ਕਹਿੰਦੇ ਨੇ, ਕਹੋ ਵਾਹ ਵਾਹ ਤੇਰੀ ਬੇਪਰਵਾਹੀ ਆ। ਜਿਸ ਨੇ ਦੁੱਖ ਵਿੱਚ ਸੁੱਖ ਵਿੱਚ ਸਭ ਦੀ ਬਦਲ ਦੇਣੀ ਜ਼ਮੀਰ, ਜਾਮਨ ਆਪਣਾ ਆਪ ਕਰਾਈਆ। ਇਹ ਕੋਈ ਜੰਡ ਨਹੀਂ ਕਰੀਰ, ਇਹ ਕੋਈ ਜੰਡ ਨਹੀਂ ਕਰੀਰ, ਜਿਹੜਾ ਸੜ ਸੁੱਕ ਕੇ, ਜਿਹੜਾ ਸੜ ਸੁੱਕ ਕੇ ਅਗਨੀ ਵਿੱਚ ਦਿਓ ਡਾਈ ਆ। ਇਹ ਕੋਈ ਜੰਡ ਕਰੀਰ ਨਹੀਂ ਹੈ, ਇਹ ਕੋਈ ਇੱਟਾਂ ਪੱਥਰਾਂ ਵਾਲਾ ਮੰਦਰ ਨਹੀਂ ਜਿਸ ਨੂੰ ਕਰਕੇ ਤਮੀਰ ਫੇਰ ਦਿਓ ਢਾਈ ਆ। ਪਹਿਲਾਂ ਉਹਦੇ ਮੱਥੇ ਟੇਕ ਦਿਓ, ਫਿਰ ਢਾਹ ਦਿਓ।
ਇਹ ਕੋਈ ਦੀਨ ਮਜ਼ਹਬ ਦੀ ਨਹੀਂ ਜਗੀਰ, ਧਨ ਦੌਲਤ ਕਿਸੇ ਦੀ ਨਜ਼ਰੀ ਆਈ ਆ। ਇਹ ਕੋਈ ਕੜਾਹ ਕੜਾਹ ਪੂਰੀ ਖਾਣ ਵਾਲਾ ਨਹੀਂ ਖੀਰ। ਪਾਤਸ਼ਾਹ ਕਹਿੰਦੇ ਨੇ ਇਹ ਕੋਈ ਕੜਾਹ ਪੂਰੀ ਖਾਣ ਵਾਲਾ ਨਹੀਂ ਖੀਰ, ਟੁਕੜਿਆਂ ਨਾਲ ਝੱਟ ਲੰਘਾਈ ਆ। ਇਹ ਦਾਤਾ ਬੇਨਜ਼ੀਰ ਜਦ ਚਾਹੋ ਤੁਹਾਡੇ ਵਰਗਾ ਤੁਹਾਡੇ ਵਿੱਚ ਸਮਾਈ। ਇਹ ਦਾਤਾ ਬੇਨਜ਼ੀਰ ਜਦ ਚਾਹੋ ਤੁਹਾਡੇ ਵਰਗਾ ਤੁਹਾਡੇ ਵਿੱਚ ਸਮਾਈਆ। ਪਿਛਲੀ ਸਭ ਦੇ ਉੱਤੇ ਫੇਰਨੀ ਲਕੀਰ, ਲਾਈਨ ਇੱਕੋ ਦੇਣੀ ਵਿਖਾਈਆ। ਅੱਗੇ ਪਾਤਸ਼ਾਹ ਕੀ ਕਹਿੰਦੇ ਹਨ? ਦੁੱਖ ਸੁੱਖ ਰੋਗ, ਦੁੱਖ ਸੁੱਖ ਰੋਗ ਨਹੀਂ ਸੰਤਾਪ। ਇਹ ਕੋਈ ਸੰਤਾਪ ਨਹੀਂ, ਦੁੱਖ ਸੁੱਖ ਰੋਗ ਇਹ ਜਗਤ ਵਾਲੀ ਕਾਰ ਹੈ। ਕਿਸੇ ਨੂੰ ਦੁੱਖ ਆ ਗਿਆ, ਸੁੱਖ ਆ ਗਿਆ, ਰੋਗ ਹੋ ਗਿਆ। ਨਾਲੇ ਅਕਾਲ, ਨਾਲੇ ਆਪ, ਤੇ ਨਾਲੇ ਪਿਤਾ ਤੇ ਨਾਲੇ ਬਾਪ। ਨਾਲੇ ਅਕਾਲ, ਨਾਲੇ ਆਪ ਗੋਬਿੰਦ, ਨਾਲੇ ਪਿਤਾ ਤੇ ਨਾਲੇ ਬਾਪ, ਤੇ ਨਾਲੇ ਬੱਚਿਆਂ ਨੂੰ ਕਹੇ ਉਫ ਹਾਏ ਬੋੜੀ ਮਰ ਕੇ ਦੇ ਦੁਹਾਈ। ਉਫ ਹਾਏ, ਗੁਰਸਿੱਖ ਉਸ ਵੇਲੇ ਪੁਰਾਣੇ ਦੱਸਦੇ ਸੀ ਪਾਤਸ਼ਾਹ ਕਈ ਵਾਰੀ ਹਾਏ ਹਾਏ ਕਰਦੇ ਸੀ ਬੁਖਾਰ ਦੇ ਵਿੱਚ। ਤੇ ਨਾਲੇ ਪਵਿੱਤਰ, ਨਾਲੇ ਪਾਕ, ਨਾਲੇ ਦੇਵੇ ਸਭ ਦਾ ਸਾਥ, ਨਾਲੇ ਕਹੇ ਫੜੋ ਘੁੱਟੋ ਡੱਕੋ ਮੇਰੀ ਜਾਨ ਬੋੜੀ ਬੋੜੀ ਕਰਕੇ ਦੇ ਦੁਹਾਈ ਆ। ਇਹ ਗੋਬਿੰਦਾ ਵਾਕ, ਗੁਜਰੀ ਦਾ ਸਾਕ, ਦੁੱਖ ਸੁੱਖ ਸਭ ਦਾ ਵੇਖ ਵਿਖਾਈਆ। ਨਾਲੇ ਲੱਭਾ ਪੁਰਖ ਅਕਾਲ। ਪਾਤਸ਼ਾਹ ਕੀ ਕਹਿੰਦੇ ਹਨ? ਨਾਲੇ ਲੱਭਾ ਪੁਰਖ ਅਕਾਲ ਤੇ ਲੱਭ ਗਿਆ ਬੌਰਾ। ਬੌਰਾ ਮਤਲਬ ਭੋਲਾ ਭਾਲਾ ਲੱਭ ਗਿਆ, ਤੁਹਾਡੇ ਸਾਰੇ ਲੇਖ ਵੀ ਪੂਰੇ ਕਰ ਰਿਹਾ, ਦੁੱਖ ਰੋਗ ਵੀ ਆਪਣੇ ਤੇ ਰਹਿ ਰਿਹਾ, ਤੇ ਬੌਰਾ ਵੀ ਬਣ ਰਿਹਾ। ਬੌਰਾ ਭੋਲਾ ਬਣ ਕੇ ਹਾਏ ਹਾਏ ਕਰਕੇ ਵੀ ਤੁਹਾਨੂੰ ਦਿਖਾਉਂਦਾ। ਭੋਲਾ ਭਾਲਾ ਨਜ਼ਰੀ ਆਈਆ। ਸੁੱਧ ਬੁੱਧ ਵਿੱਚ ਹੋ ਜਾਏ ਡੋ ਡੋਰਾ ਭੌਰਾ, ਸੁਰਤ ਰਹੇ ਨਾ ਰਾਈਆ। ਕਦੀ ਸੱਸੇ ਦਾ ਲਾ ਕੇ ਹੋੜਾ, ਹਾਹੇ ਦਿੱਤੀ ਵਡਿਆਈ ਆ। ਕਦੀ ਬ੍ਰਹਮੰਡ ਖੰਡ ਪੁਰੀ ਲੋਕ ਆਕਾਸ਼ ਪਤਾਲ ਗਗਨ ਗਗਨੰਤਰ, ਜਿਮੀ ਅਸਮਾਨ ਬਣਾ ਕੇ ਚੌੜਾ, ਘਰ ਵੱਡਾ ਛੋਟਾ ਦਿੱਤਾ ਸਮਝਾਈਆ। ਗਗਨ ਗਗਨੰਤਰ। ਕਦੀ ਪਾ ਕੇ ਹਾਏ ਲੋੜਾ, ਜੁਗ ਚੌਂਕੜੀ ਦਿੱਤੇ ਬਦਲਾਈਆ। ਕਦੀ ਦੇ ਕੇ ਨਾਮ ਥੋੜਾ ਥੋੜਾ, ਸਾਰੇ ਦਿੱਤੇ ਵਰਚਾਈਆ। ਕਦੀ ਬਣਾ ਕੇ ਜੋੜਾ ਜੋੜਾ, ਨਾਰੀ ਇਸਤਰੀ ਵੰਡ ਵੰਡਾਈਆ। ਪਾਤਸ਼ਾਹ ਜਦ ਵੇਖੋ, ਜਦੋਂ ਵੇਖੋ, ਚਾਹੇ ਇਹ ਸਾਰੀਆਂ ਗੱਲਾਂ ਕਰਦੇ, ਪਾਤਸ਼ਾਹ ਕਹਿੰਦੇ ਜਦ ਵੇਖੋ ਤੇ ਨਵੇਂ ਦਾ ਨਵਾਂ ਨਕੋਰਾ, ਨਵ ਨੌ ਜੋਬਨ ਸੋਭਾ ਪਾਈਆ। ਗੁੱਸੇ ਵਿੱਚ ਦਿਓ ਖਾਂ ਹਨੋਰਾ, ਪਾਸੇ ਲੋ ਬਦਲਾਈਆ। ਗੁੱਸੇ 'ਚ ਹਨੋਰਾ ਦਿਓ, ਪਾਤਸ਼ਾਹ ਤੂੰ ਇਹ ਕਿਉਂ ਨਹੀਂ ਕਰਦਾ? ਤੇ ਜੇ ਸ਼ਬਦ ਗੁਰੂ ਤੇ ਅੱਗੇ ਉਹਦਾ ਘੋੜਾ, ਕਿੱਧਰ ਭੱਜੋਗੇ ਨੱਠੋਗੇ ਕਿਹੜੀ ਥਾਈਆਂ? ਫਿਰ ਕਰਕੇ ਦੇਖੋ, ਪਾਤਸ਼ਾਹ ਕਹਿੰਦੇ ਸ਼ਬਦ ਗੁਰੂ ਵੀ ਹੈ, ਉਹਦਾ ਘੋੜਾ ਵੀ ਹੈ, ਭੱਜ ਕੇ ਦਿਖਾਓ ਫਿਰ ਕਿੱਧਰ ਭੱਜੋਗੇ।
ਫੇਰ ਵੇਖੋ ਤੇ ਸੋਹੰਗ ਦੋਹਰਾ, ਤੂੰ ਮੇਰਾ ਮੈਂ ਤੇਰਾ ਢੋਲਾ ਗਾਈਆ। ਫੇਰ ਵੇਖੋ ਤੇ ਅੱਗੇ ਲਾ ਕੇ ਮੋੜਾ ਆਪਣੇ ਵੱਲ ਖਿਚਾਈਆ, ਆਪਣੇ ਵੱਲ ਖਿੱਚ ਕੇ ਤੁਹਾਨੂੰ ਆਪਣੇ ਚਰਨਾਂ ਨਾਲ ਜੋੜਦਾ ਹੈ। ਫੇਰ ਵੇਖੋ ਤੇ ਫੇਰ ਜੋੜੇ ਦਾ ਜੋੜਾ ਆਤਮ ਪਰਮਾਤਮ ਸੋਭਾ ਪਾਈਆ, ਫੇਰ ਜੋੜੇ ਦੀ ਜੋੜਾ ਬਣਾ ਕੇ ਰੱਖਦਾ ਹੈ ਆਪਣੇ ਨਾਲ। ਫੇਰ ਵੇਖੋ ਪਾਵੇ ਲੋਹੜਾ, ਤੂੰ ਇੱਧਰ ਤੇ ਮੈਂ ਇੱਧਰ, ਸਭ ਨੂੰ ਦੇ ਭਵਾਈਆ। ਤੂੰ ਇੱਧਰ ਮੈਂ ਉੱਧਰ ਕਹਿ ਕੇ ਤੁਹਾਨੂੰ ਸਭ ਨੂੰ ਪਾਤਸ਼ਾਹ ਕਹਿੰਦੇ ਮੈਂ ਸਭ ਨੂੰ ਭਵਾ ਦਿੰਦਾ ਹਾਂ। ਫੇਰ ਵੇਖੋ ਖਿੱਚ ਕੇ ਡੋਰਾ, ਸ਼ਬਦ ਡੋਰੀ ਤੰਦ ਵਧਾਈ। ਇਹਦੇ ਸ਼ਬਦ ਦੀ ਡੋਰੀ ਖਿੱਚ ਕੇ ਤਾਂ ਵੇਖੋ, ਸੁਰਤ ਨੂੰ ਜੋੜੋ। ਇਹ ਸਤਿਗੁਰ ਪਤਾ ਨਹੀਂ ਕਿੱਧਰੋਂ ਆ ਗਿਆ, ਇਹ ਸਤਿਗੁਰ ਪਤਾ ਨਹੀਂ ਕਿੱਧਰੋਂ ਆ ਗਿਆ, ਜਿਸ ਦੀ ਨੰਗੀ ਹੋ ਗਈ ਕੰਗਰੋੜਾ, ਹੱਡ ਮਾਸ ਦਾ ਖੇਲ ਨਜ਼ਰ ਕੋਈ ਨਾ ਆਈਆ। ਇਹ ਨਹੀਂ ਪਤਾ ਇਹ ਜਨਮ ਕਰਮ ਦੇ ਸਭ ਦੀ ਗੋਬਿੰਦ ਦੇ ਪ੍ਰੇਮੀਆਂ ਦੀ ਕੱਢਣ ਆਇਆ ਖੋਰਾ। ਇਹ ਨਹੀਂ ਪਤਾ ਇਹ ਜਨਮ ਕਰਮ ਦੇ ਸਭ ਦੀ ਗੋਬਿੰਦ ਦੇ ਪ੍ਰੇਮੀਆਂ ਦੀ ਕੱਢਣ ਆਇਆ ਖੋਰਾ। ਆਪਣੇ ਆਪ ਨੂੰ ਖੋਰ ਖੋਰ ਕੇ, ਖੋਰ ਖੋਰ ਕੇ ਆਪਣੇ ਆਪ ਨੂੰ ਖੋਰਿਆ, ਚਾਲੀ ਦਿਨ ਬੁਖਾਰ ਸਰੀਰ ਤੇ ਲਿਆ। ਆਪਣੇ ਆਪ ਨੂੰ ਖੋਰ ਖੋਰ ਕੇ ਖੁਰਿਆਂ ਨੂੰ ਖੁਰੇ ਤੋਂ ਫੜ ਕੇ ਲਿਆ ਬਚਾਈਆ, ਖੁਰਿਆਂ ਨੂੰ ਖੁਰੇ ਤੋਂ ਫੜ ਕੇ ਲਿਆ ਬਚਾਈਆ। ਇਹ ਸਾਡੇ ਬਚਾਉਣ ਲਈ ਪਾਤਸ਼ਾਹ ਇਹ ਸਾਰੇ ਖੇਡ ਕਰਦੇ ਗਏ। ਸੋ ਮੇਰੇ ਵੀਰੋ, ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ ਸਭ ਕੁਝ ਦੱਸ ਦਿੱਤਾ ਕਿ ਮੈਂ ਪੁਰਖ ਅਕਾਲ ਹਾਂ, ਮੈਨੂੰ ਚ ਭਾਵੇਂ ਤੱਤ ਸਮਝੋ, ਭਾਵੇਂ ਸ਼ਬਦ ਸਮਝੋ, ਭਾਵੇਂ ਜੋਤ ਸਮਝੋ ਤੇ ਭਾਵੇਂ ਸਮਝੋ ਪਿਤਾ ਅਕਾਲ, ਕਿ ਮੈਂ ਤੁਹਾਨੂੰ ਲੈਣ ਲਈ ਘੋੜੇ ਉੱਤੇ ਚੜ੍ਹਾ ਕੇ ਭੱਜ ਨਹੀਂ ਸਕਦੇ ਤੁਸੀਂ ਜਦੋਂ ਇਸ ਦੇ ਚਰਨਾਂ ਵਿੱਚ ਆ ਗਏ। ਤੇ ਪਾਤਸ਼ਾਹ ਨੇ ਇਸੇ ਲਈ ਕਿਹਾ ਸੀ ਕਰਨੈਲ ਸਿੰਘ ਕਾਦਰਾਬਾਦ ਦੇ ਗ੍ਰਹਿ ਜਾ ਕੇ, ਬੇਸ਼ੱਕ ਗੁਰਸਿੱਖ ਗੁਰ ਨੂੰ ਦੇ ਜਾਏ ਧੋਖਾ, ਗੁਰਮੁਖ ਨਾ ਕਦੇ ਭਵਾਈਆ। ਅੰਤਮ ਜਿਸ ਵੇਲੇ ਗੁਰਮੁਖ ਹੋਵੇ ਔਖਾ, ਭਾਵੇਂ ਛੱਡ ਜਾਵੇ, ਪਾਤਸ਼ਾਹ ਕਹਿੰਦੇ ਅੰਤਮ ਜਿਸ ਵੇਲੇ ਗੁਰਸਿੱਖ ਹੋਵੇ ਔਖਾ, ਸੁਣੇ ਫਰਿਆਦ ਬੇਪਰਵਾਹੀ। ਫਿਰ ਚਾਹੇ ਤੂੰ ਛੱਡ ਗਏ, ਜਿਸ ਵੇਲੇ ਗੁਰਸਿੱਖ ਹੋਵੇ ਔਖਾ, ਸੁਣੇ ਫਰਿਆਦ ਬੇਪਰਵਾਹੀਆ, ਅੰਤਮ ਸਵਾਸ ਤੱਕ ਦੇਵੇ ਮੌਕਾ ਕਿ ਆ ਜਾ ਚਰਨਾਂ 'ਚ ਆ ਜਾ, ਅੰਤਮ ਸਵਾਸ ਤੱਕ ਦੇਵੇ ਮੌਕਾ, ਪਿਛਲੀ ਭੁੱਲ ਸਾਰੀ ਦੇ ਬਖਸ਼ਾਈ। ਇਹ ਉਸ ਅਕਾਲ ਪੁਰਖ ਦਾ ਆਪਣਾ ਖੇਡ ਹੈ। ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਦੇ ਹਾਂ। ਸਾਹਿਬ ਸੱਚੇ ਪਾਤਸ਼ਾਹ ਦਾ ਇਹ ਲੇਖ ਬੜਾ ਪਿਆਰਾ ਲੇਖ ਹੈ ਕਿ ਸਰੀਰ ਨੂੰ ਕੋਈ ਕਹੇ ਚੰਗਾ, ਕੋਈ ਕਹੇ ਮਾੜਾ, ਪਰ ਇਹ ਖੇਲ ਅਪਰ ਅਪਾਰਾ ਅਪਰੰਪਰ ਆਪਣੀ ਖੇਲ ਖਿਲਾਈ। ਸਾਹਿਬ ਸੱਚੇ ਪਾਤਸ਼ਾਹ ਦਾ ਜੈਕਾਰਾ ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉੱਚੀ ਆਵਾਜ਼ ਵਿੱਚ ਲਗਾਉਣਾ, ਆਪਣੇ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸੁਰਤੀ ਜੋੜਦੇ ਹੋਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।